ਦੇਖੋ ਜੀ, ਅੱਜ ਡਾਕਟਰ ਸਾਹਿਬ ਅ, ਬੱਬਰ ਸਾਹਿਬ ਐਂਡ ਜਿਹੜਾ ਹੈਗਾ ਪੁਲਿਸ ਦੇ ਵਿੱਚ ਜਿਹੜਾ ਹੈਗਾ ਇੱਕ ਇੱਕ ਵਧੀਆ ਸਾਂਝਾ ਉਪਰਾਲਾ ਜਿਹੜਾ ਹੈਗਾ ਆ ਡਾਕਟਰ ਸਾਹਿਬ ਵੱਲੋਂ ਕੀਤਾ ਗਿਆ ਹੈ, ਜਿਹੜਾ ਸਪੈਸੀਫਿਕ ਹੈਗਾ ਇਲਾਸਟੋਗ੍ਰਾਫੀ, ਫਾਈਬਰੋ ਸਕੈਨ, ਐਮਆਰਆਈ, ਜੋ ਪੁਲਿਸ ਪਰਸੋਨਲ ਵਾਸਤੇ ਉਹਨਾਂ ਦੀ ਪ੍ਰੋਪਰ ਹੈਲਥ ਦੀ ਚੈੱਕ ਕਰਨ ਵਾਸਤੇ ਅਸੀਂ ਇਹ ਜਿਹੜਾ ਹੈਗਾ ਉਪਰਾਲਾ ਡਾਕਟਰ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਹੈਗਾ ਕਰ ਰਹੇ ਹਾਂ। ਇੱਥੇ ਗੁਰਦਾਸਪੁਰ ਪੁਲਿਸ ਦੇ ਜਿਹੜੇ ਸਾਰੇ ਪੁਲਿਸ ਕਰਮੀ ਹੈਗਾ, ਇਸ ਅ, ਜਿਹੜੀ ਹੈਲਥ ਸਰਵਿਸਿਜ਼ ਹੈ, ਇਹਦਾ ਲਾਭ ਉਠਾ ਸਕਦੇ। ਤੋ ਇਹ ਇੱਕ ਅੱਛੀ ਇਨ ਪਹਿਲ ਹੈਗੀ ਐਂਡ ਅਸੀਂ ਅੱਗੇ ਵੀ ਜਿਹੜਾ ਹੈਗਾ ਪੁਲਿਸ ਦੀ ਹੈਲਥ ਵਾਸਤੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੁਲਿਸ ਚੌਵੀ ਘੰਟੇ ਕੰਮ ਕਰਦੀ ਹੈਗੀ ਔਰ ਹੈਲਥ ਦੇ ਇਸ਼ੂਜ਼, ਫੂਡ ਟਾਈਮ ਤੇ ਨੇ, because ਜਿਹੜਾ ਡਿਊਟੀ ਦਾ ਪੈਟਰਨ ਹੈਗਾ, ਉਹਨੂੰ ਸਾਰਿਆਂ ਨੂੰ ਦੇਖਦੇ ਹੋਏ ਕਿ ਵੀ ਹੈਲਥ ਜਿਹੜੇ ਹੈਗੇ ਅਵੇਅਰਨੈਸ ਵਾਸਤੇ ਅਸੀਂ ਜਿਹੜਾ ਹੈਗਾ ਲਗਾਤਾਰ ਇਹਦੇ 'ਚ ਕੰਮ ਕਰ ਰਹੇ ਹਾਂ।
ਕੇਪੀ ਇਮੇਜਿੰਗ ਜਿਹੜਾ ਬੱਬਰ ਪਰਿਵਾਰ ਦਾ ਹੈ, ਜਿੰਨੇ ਹਸਪੀਟਲ ਨੇ ਉਹਦਾ ਇੱਕ ਡਾਇਗਨੋਸਟਿਕ ਸੈਂਟਰ ਹੈ ਔਰ ਇਹ ਹਰ ਸਾਲ ਦੀ ਤਰ੍ਹਾਂ ਜਿੱਥੇ ਇਹ ਸੈਂਟਰ ਨੂੰ ਕਮਰਸ਼ੀਅਲ ਤੌਰ ਤੇ ਚਲਾ ਰਹੇ ਨੇ, ਉੱਥੇ ਨਾਲ ਨਾਲ ਮਾਨਵਤਾ ਦੀ ਸੇਵਾ ਵੱਲ ਵੀ ਇਹ ਕੁਝ ਹਿੱਸਾ ਪਾਉਂਦੇ ਨੇ। ਔਰ ਉਸ ਅ, ਕੜੀ ਦੇ ਵਿੱਚ ਅੱਜ ਇਹਨਾਂ ਨੇ ਫ੍ਰੀ ਲਿਵਰ ਦੇ ਜਿਹੜੇ ਟੈਸਟ ਨੇ, ਉਹ ਪੁਲਿਸ ਡਿਪਾਰਟਮੈਂਟ ਵਾਸਤੇ ਅੱਜ ਫ੍ਰੀ ਕੀਤੇ ਨੇ। ਔਰ ਇਹ ਜਿਹੜਾ ਲਿਵਰ ਦਾ ਟੈਸਟ ਹੈ, ਜਿਹਦੇ ਵਿੱਚ ਐਮ ਆਰ ਆਈ ਔਰ ਬਾਕੀ ਦੂਸਰੀਆਂ ਚੀਜ਼ਾਂ ਹੁੰਦੀਆਂ ਨੇ, ਜੇ ਆਪਾਂ ਮਾਰਕੀਟ ਤੋਂ ਕਰਾਣੀ ਹੋਵੇ ਤੇ ਤਕਰੀਬਨ ਵੀਹ ਹਜ਼ਾਰ ਰੁਪਈਆ ਇਹ ਪਰ ਟੈਸਟ ਦਾ ਖਰਚਾ ਹੁੰਦਾ। ਸੋ ਅੱਜ ਚੰਗਾ ਲੱਗਾ ਇੱਥੇ ਆ ਕੇ ਕਿ ਉਹ ਪੁਲਿਸ ਫੋਰਸ ਜਿਹੜੀ ਚੌਵੀ ਘੰਟੇ ਸਾਡੀ ਲੋਕਾਂ ਦੀ ਰਾਖੀ ਕਰਦੀ ਆ ਔਰ ਜਿਸ ਵਕਤ ਆਮ ਜਨਤਾ ਤੇ ਮੁਸ਼ਕਲ ਬਣਦੀ ਆ ਤੇ ਪੰਜਾਬ ਦੀ ਪੁਲਿਸ ਉਸ ਵਕਤ ਆਪ ਹਿੰਮਤ ਮਾਰ ਕੇ ਲੋਕਾਂ ਨੂੰ ਸੁੱਖ ਵੀ ਦਿੰਦੀ ਆ, ਉਹਨਾਂ ਦੀ ਮੁਸ਼ਕਲ ਘੜੀ ਦੇ ਵਿੱਚ ਵੀ ਖੜੀ ਹੁੰਦੀ ਆ। ਸੋ ਇਸ ਕਲਾਸ ਵਾਸਤੇ ਅੱਜ ਕੇਪੀ ਇਮੇਜਿੰਗ, ਜਿਹਨੂੰ ਡਾਕਟਰ ਹਰਜੋਤ ਜੀ ਅ, ਚਲਾਉਂਦੇ ਨੇ ਔਰ ਉਹਨਾਂ ਦੇ ਨਾਲ ਡਾਕਟਰ ਮਨਿੰਦਰ ਜੀ ਉਹਨਾਂ ਦੇ ਬ੍ਰਦਰ ਨੇ, ਡਾਕਟਰ ਕੇ ਐਸ ਬੱਬਰ, ਜਿਹੜੇ ਆਪਣੇ ਆਪ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਇੱਕ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਇਹਨਾਂ ਦਾ ਨਾਂ ਹੈ। ਸੋ ਇਹ ਸਾਰਾ ਪਰਿਵਾਰ, ਇਹਨਾਂ ਦੀਆਂ ਡਾਟਰ ਇਨ ਲਾਜ਼ ਜਿਹੜੀ ਇੱਕ ਸਾਈਕੈਟ੍ਰਿਸਟ ਡਿਪਾਰਟਮੈਂਟ ਨੂੰ ਦੇਖਦੇ ਨੇ, ਦੂਜਾ ਗਾਇਨੀ ਦੇ ਬੜੀ ਮਾਹਰ ਆ। ਸੋ ਇਹ ਸਾਰਾ ਪਰਿਵਾਰ, ਜਿੱਥੇ ਮੈਂ ਕਈ ਵਾਰੀ ਕਹਿ ਚੁੱਕਾ ਵੀ ਕਮਰਸ਼ੀਅਲਿਜ਼ਮ ਦੇ ਨਾਲ ਨਾਲ ਇਹਨਾਂ ਦੇ ਵਿੱਚ ਲੋਕਾਂ ਦੀ ਸੇਵਾ ਦੇ ਪ੍ਰਤੀ ਭਾਵਨਾਵਾਂ ਉਹ ਉਜਾਗਰ ਨੇ। ਸੋ ਅੱਜ ਉਸ ਕੜੀ ਦੇ ਵਿੱਚ ਅੱਜ ਚੌਵੀ ਦੇ ਕਰੀਬ ਹੁਣ ਟੈਸਟ ਜਿਹੜੇ ਨੇ ਹੋ ਚੁੱਕੇ ਨੇ ਔਰ ਹਜੇ ਟਾਈਮ ਹੋਰ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹੋਣਗੇ। ਸੋ ਪਿੱਛੇ ਹੜ੍ਹਾਂ ਦੇ ਵਿੱਚ ਵੀ ਮੁਸ਼ਕਲਾਂ ਆਈਆਂ, ਲੋਕਾਂ ਨੂੰ ਤਕਲੀਫਾਂ ਆਈਆਂ, ਉਸ ਵਕਤ ਵੀ ਇਹਨਾਂ ਦੇ ਸੈਂਟਰ ਜਿਹੜੇ ਸੀਗੇ ਉਹ ਹੜ੍ਹ ਪ੍ਰਭਾਵਿਤ ਲੋਕਾਂ ਲਈ ਹਮੇਸ਼ਾ ਖੁੱਲ੍ਹੇ ਵੀ ਰਹੇ, ਉਹਨਾਂ ਨੂੰ ਰਾਹਤ ਵੀ ਦਿੱਤੀ। ਪਿੱਛੇ ਇਹਨਾਂ ਨੇ ਇੱਕ ਮੈਡੀਕਲ ਕੈਂਪ, ਚੈੱਕਅਪ ਕੈਂਪ ਲਾਇਆ ਸੀਗਾ। ਸੋ ਗਾਹੇ ਬਗਾਹੇ ਇਹੋ ਜਿਹੀਆਂ ਐਕਟੀਵਿਟੀ ਜਿਹੜੀਆਂ ਨੇ ਸਮਾਜ ਵਾਸਤੇ ਕਰਦੇ ਰਹਿੰਦੇ ਨੇ। ਔਰ ਅੱਜ ਇੱਥੇ ਉਚੇਚੇ ਤੌਰ ਤੇ ਸਾਡੇ ਜਿਹੜੇ ਐਸਐਸਪੀ ਨੇ ਅਦਿੱਤਿਆ ਜੀ, ਉਹਨਾਂ ਨੇ ਆਇਆ ਆ ਕੇ ਆਪ ਇਹਨੂੰ ਇਨੌਗਰੇਟ ਵੀ ਕੀਤਾ ਔਰ ਜਿਹੜੇ ਉਹਨਾਂ ਦੇ ਜਵਾਨ ਨੇ ਉਹਨਾਂ ਦੇ ਟੈਸਟ ਵੀ ਜਿਹੜੇ ਕਰਾਏ ਨੇ। ਸੋ ਇਹ ਬੜਾ ਇੱਕ ਵਧੀਆ ਸੁਵਿਧਾ ਜਿਹੜੀ ਆ ਉਹ ਬਿਲਕੁਲ ਫ੍ਰੀ ਆਫ ਕਾਸਟ ਬੱਬਰ ਪਰਿਵਾਰ ਵੱਲੋਂ ਗੁਰਦਾਸਪੁਰ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ doctor Harjot Singh, KP scan centre ਤੋਂ। ਅ, ਅੱਜ ਦੇ ਦਿਨ ਅਸੀਂ ਕੈਂਪ ਇਨੌਗਰੇਟ ਕੀਤਾ ਹੈ ਇੱਥੇ, ਜਿਹੜਾ ਤੇਈ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਲੱਗੇਗਾ। Liver elastography, liver FibroScan, liver fat quantification ਤੇ ਲਿਵਰ ਦੀ ਐਮਆਰਆਈ ਵੀ ਨਾਲ ਵਿੱਚ ਇਨਕਲੂਡ ਕਰ ਰਹੇ ਹਾਂ। ਸੋ ਆਹ ਟੈਸਟ ਆਲਮੋਸਟ ਸਾਰੇ ਟੈਸਟ ਦੇਖੇ ਜਾਂਦੇ ਅਰਾਊਂਡ ਵੀਹ ਹਜ਼ਾਰ ਰੁਪਏ ਦੇ ਟੈਸਟ ਨੇ ਮਾਰਕੀਟ 'ਚ। ਸੋ ਅਸੀਂ ਪੁਲਿਸ ਵਾਸਤੇ ਇਹ ਸਾਰਾ ਫ੍ਰੀ ਕਰ ਰਹੇ ਹਾਂ। ਪੁਲਿਸ ਨੇ ਸਾਡੇ ਫਲੱਡ ਸੀਗੇ, ਬਹੁਤ ਯੋਗਦਾਨ ਦਿੱਤਾ ਪੁਲ- ਪੁਲਿਸ ਨੇ, ਦਿਨ ਰਾਤ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ ਹੈ। ਸੋ ਸਾਡਾ ਵੀ ਇੱਕ ਫਰਜ਼ ਬਣਦਾ ਕਿ ਜਿਹੜਾ ਲੋਕਾਂ ਦੀ ਸੇਵਾ ਕਰ ਰਿਹਾ ਸੀ, ਉਹ ਐਟਲੀਸਟ ਉਹਨੂੰ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੀ ਸਿਹਤ ਦਾ ਧਿਆਨ ਰੱਖ ਸਕੀਏ। ਸੋ ਆਹ ਅਸੀਂ ਕੈਂਪ ਕਰ ਰਹੇ ਹਾਂ। ਪਿਛਲੇ ਸਾਲ ਜੀ ਅਸੀਂ ਆਲਮੋਸਟ ਦੋ ਸੌ ਸੱਠ, ਢਾਈ ਸੌ ਤੋਂ ਦੋ ਸੌ ਸੱਠ ਸਕੈਨ ਕੀਤੇ ਸੀਗੇ। ਉਦੋਂ ਵੀ ਹਫਤਾ ਕੈਂਪ ਸੀਗਾ, ਇਸ ਵਾਰ ਵੀ ਇੱਕ ਹਫਤਾ ਪੂਰਾ ਕੈਂਪ ਲਾ ਰਹੇ ਹਾਂ।
ਮੰਤਵ ਕੀ ਸੀ ਜਦੋਂ ਸ਼ੁਰੂ ਕੀਤਾ ਸੀ ਤੇ ਹੁਣ ਇਸ ਮੰਤਵ ਨੂੰ ਅੱਗੇ ਤੋਰਿਆ ਜਾ ਰਿਹਾ?
ਮੇ- ਮੇਰੀ ਇੱਕ ਸੋਚ ਹੈ ਕਿ ਰੈਦਰ ਦੈਨ ਅਸੀਂ ਅਹ, ਉਸ ਬੰਦੇ ਨੂੰ ਬਚਾਈਏ ਜਿਹੜਾ ਸਾਰਿਆਂ ਵਾਸਤੇ ਅੱਗੇ ਖੜਾ ਹੈ, ਮੋਢੀ ਖੜਾ ਹੈ, ਸਾਰਿਆਂ ਦੀ ਅਹ, ਸੇਵਾ ਕਰ ਰਿਹਾ ਹੈ, ਸਾਰਿਆਂ ਦੀ ਪ੍ਰੋਟੈਕਸ਼ਨ ਕਰ ਰਿਹਾ ਹੈ। ਸੋ ਸਾਡੇ ਪੰਜਾਬ ਦੇ ਯੋਧੇ ਨੇ ਪੰਜਾਬ ਪੁਲਿਸ, ਤੇ ਅਸੀਂ ਜੇ ਪੰਜਾਬ ਪੁਲਿਸ ਨੂੰ ਹੀ ਪਿੱਛੇ ਛੱਡ ਦਿੱਤਾ ਤੇ ਲੋਕਾਂ ਦਾ ਕੀ ਬਣੇਗਾ?
ਤਜਿੰਦਰ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਗੁਰਦਾਸਪੁਰ। ਅੱਜ KP Babbar multi speciality scan centre ਤੇ ਇੱਥੇ ਮੈਨੂੰ ਐਜ਼ ਗੈਸਟ ਆਫ ਆਨਰ ਬੁਲਾਇਆ ਗਿਆ ਸੀ। ਇਹਨਾਂ ਦੇ ਬੜੇ ਬਹੁਤ ਹੀ ਵਧੀਆ ਕੰਮ, ਪਹਿਲੇ ਵੀ ਕੈਂਪ ਲਗਾਏ ਨੇ, ਮੈਡੀਕਲ ਕੈਂਪਸ ਵੀ ਲਗਾਏ ਨੇ, ਫਲੱਡ ਦੌਰਾਨ ਵੀ ਲੋਕਾਂ ਦੀ ਬੜੀ ਸੇਵਾ ਕੀਤੀ ਹੈ ਆਪਣੀ ਟੀਮਸ, ਆਪਣੀ ਐਂਬੂਲੈਂਸ, ਆਪਣੀ ਦਵਾਈਆਂ ਭੇਜ ਕੇ। ਤੇ ਅੱਜ ਬੜਾ ਹੀ ਵਧੀਆ ਇਹ ਟਾਈਮ ਇਹ ਟਾਈਮ ਹੈ ਜਦੋਂ ਇਹਨਾਂ ਨੇ ਇੱਕ ਲਿਵਰ ਸਕੈਨ, ਉਹਦਾ elastoso elastosis and M R I liver scan ਕਰਨ ਵਾਸਤੇ ਪੁਲਿਸ ਪਰਸੋਨਲ ਨੂੰ ਉਹਨਾਂ ਦੀ ਡਾਇਗਨੋਸਿਸ, ਤਾਂ ਕਿ ਸਿਰੋਸਿਸ ਤੋਂ ਪਹਿਲੇ ਉਹਨਾਂ ਦਾ ਡਾਇਗਨੋਸਿਸ ਹੋ ਸਕੇ ਤੇ ਇਲਾਜ ਕਰਾ ਸਕ ਉਹ ਕਰਾ ਲੈਣ ਸਮੇਂ ਸਿਰ, ਇਸ ਵਾਸਤੇ ਇਹਨਾਂ ਨੇ ਇੱਕ ਕੈਂਪ ਲਗਾਇਆ ਹੈ ਜੋ ਕਿ ਹਫਤਾ ਚੱਲੇਗਾ। ਪੱਚੀ ਤੋਂ ਛੱਬੀ ਐਂਟਰੀਜ਼ ਆਲਰੇਡੀ ਹੋ ਚੁੱਕੀਆਂ। ਪਿਛਲੇ ਸਾਲ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਹੀ ਕੈਂਪ ਲਗਾਇਆ ਸੀ, ਜਿਹਦੇ ਵਿੱਚ ਦੋ ਸੌ ਸੱਠ ਪੁਲਿਸ EMPLOYEES ਦਾ ਇਸ ਤਰ੍ਹਾਂ ਹੀ liver scan, M R I scan, ਸਾਰੇ ਟੈਸਟ ਜਿਹੜਾ ਕਿ ਬਾਜ਼ਾਰ ਦੇ ਵਿੱਚ ਲਗਭਗ ਵੀਹ ਹਜ਼ਾਰ ਦੇ ਨੇ, ਫ੍ਰੀ ਕੈਂਪ ਉਹਨਾਂ ਵਾਸਤੇ ਲਗਾਇਆ ਗਿਆ ਸੀ। ਐਂਡ ਇਹ ਵੈਸੇ ਵੀ ਬੜਾ ਸਾਡੇ ਨਾਲ ਹੱਥ ਦੇ ਹੱਥ ਨਾਲ ਚੱਲ ਕੇ, ਰੂਬਰੂ ਹੋ ਕੇ, ਬਹੁਤ ਹੀ ਹੈਲਥ ਡਿਪਾਰਟਮੈਂਟ, ਸਿਹਤ ਵਿਭਾਗ ਦੇ ਨਾਲ ਸਾਡੇ ਨਾਲ ਬਹੁਤ ਜ਼ਿਆਦਾ ਚੱਲ ਕੇ ਸੇਵਾ ਕਰਦੇ ਨੇ। ਵਾਹਿਗੁਰੂ ਇਹਨੂੰ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਤੇ ਮੈਂ ਅੱਜ ਇਹਨਾਂ ਦਾ ਧੰਨਵਾਦ ਕਰਦੀ ਹਾਂ।